ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਨੇਰ ਦੇ ਵਿੱਚ। ਸਨੇਰ ਪਿੰਡ ਜੀਰੇ ਸ਼ਹਿਰ ਦਾ ਗਵੰਡੀ ਪਿੰਡ ਆ ਮਿੱਤਰੋ, ਤੇ ਜਿਸ ਪਿੰਡ ਦੇ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਗਾਵਾਂ ਬਾਈ ਹੁਣਾਂ ਦੇ ਕੋਲੇ ਵਿਕਾਊ ਆ ਮਿੱਤਰੋ, ਜਿਨ੍ਹਾਂ ਦੇ ਵਿੱਚੋਂ ਇੱਕ ਗਾਂ ਸੂਈ ਸਵਾਈ ਆ ਮਿੱਤਰੋ, ਚੰਗੇ ਦੁੱਧ ਤੇ ਚੱਲਦੀ ਪਈ ਆ, ਇਸ ਟਾਈਮ ਬੌਲੇ ਦੇ ਵਿੱਚ ਖਾਲੀ ਆ। ਇੱਕ ਗਾਂ ਤਿਆਰ ਸੂਣ ਨੂੰ। ਜਿਹੜੇ ਭਰਾ ਚੰਗੇ ਦੁੱਧ ਵਾਲੀਆਂ ਗਾਈਆਂ ਲੈਣ ਦੀ ਭਾਲ ਦੇ ਵਿੱਚ ਆ, ਉਹਨਾਂ ਦੇ ਲਈ ਮਿੱਤਰੋ ਵੀਡੀਓ ਖਾਸ ਹੋਊਗੀ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ ਆਪਾਂ, ਕੀ ਡਿਟੇਲ ਆ, ਕੀ ਜਾਣਕਾਰੀ ਲੈਂਦੇ ਆ, ਸਾਰੀ ਡਿਟੇਲ ਲੈ ਕੇ ਦੇਣਾ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਜੀ?
ਵਧੀਆ ਜੀ, ਵਧੀਆ ਵਧੀਆ, ਬਹੁਤ ਵਧੀਆ।
ਸਿਹਤਾਂ ਦੇ ਪਰਿਵਾਰ ਜੀ?
ਤੁਸੀਂ ਦੱਸੋ ਆਪਣੇ?
ਚਲੋ ਸ਼ੁਕਰ ਆ।
ਹਾਂਜੀ,
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਆਪਣਾ ਜੀ?
ਮੇਰਾ ਸਰਜੀਤ ਸਿੰਘ ਢਿੱਲੋਂ ਜੀ।
ਸੁਰਜੀਤ ਸਿੰਘ ਢਿੱਲੋਂ। ਘਰ ਤਾਂ ਆਪਣਾ ਆ ਗਿਆ ਉੱਤੇ ਸੜਕ ਦੇ ਹਨਾ?
ਹਾਂਜੀ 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 ਹਾਂਜੀ, ਢਿੱਲੋਂ ਜਿਹਨੂੰ ਮਰਜ਼ੀ ਪੁੱਛ ਕੇ ਆ ਸਕਦਾ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ ਹਾਂ,
ਅੱਛਾ ਬਾਈ, ਜਾਨਵਰ ਦੋ ਆਪਣੇ ਹਨਾ? ਪਹਿਲਾਂ ਇਹ ਆਪਣੇ ਘਰੇਲੂ ਆ ਜਾਂ ਲੈ ਕੇ ਆਂਦੇ ਹੋਏ ਆ?
ਹਾਂਜੀ ਹਾਂਜੀ, ਇਹ ਲਿਆਂਦੇ ਹੋਏ ਜੀ, ਵਪਾਰ ਦਾ ਕੰਮ ਹੈ।
ਵਪਾਰ ਦਾ ਕੰਮ ਆ। ਚਲੋ ਬਹੁਤ ਵਧੀਆ ਬਾਈ ਗੱਲ ਆ। ਅੱਛਾ ਬਾਈ, ਜਿਹੜੀ ਇਹ ਕੋਲੇ ਖੜੀ ਆ ਗਾਂ ਬਾਈ, ਇਹ ਗੱਭਣ ਆ ਜਿਹੜੀ, ਇਹ ਕਿੰਨਵਾਂ ਸੂਆ ਸੂੰਦੀ ਆ?
ਹਾਂਜੀ ਹਾਂਜੀ ਹਾਂਜੀ, ਇਹ ਦੂਜੇ ਸੂਏ ਸੂਣਾ ਜੀ, ਬਸ ਤਿਆਰ ਹੀ ਹੈ ਜੀ, ਇੱਕ ਅੱਧਾ ਦਿਨ ਲਊਗੀ ਹੁਣ ਤਾਂ।
ਕਿੰਨੇ ਦਿਨ ਬਾਕੀ ਆ ਇਹਦੇ ਬਾਈ? ਤੇ ਐਡਾ ਲਿਆ ਦੀ ਹੈ ਨਾ।
ਹਾਂਜੀ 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 ਹਾਂਜੀ, ਇਹਦਾ 30 ਕਿਲੋ ਦੱਸਿਆ ਜੀ ਉਹਨਾਂ ਨੇ ਪਹਿਲੇ ਸੂਏ।
ਦੁੱਧ ਦਾ ਕੀ ਰਿਕਾਰਡ ਦੱਸਿਆ ਮਾਲਕਾਂ ਨੇ ਜੀ? 20 ਕਿਲੋ ਜੀ, 30।
ਹਾਂ, 30 30 30।
ਚਲੋ 25 26 ਦਾ 28 ਤੋਂ ਤਾਂ ਜਾਂਦੀ ਨਹੀਂ।
ਹਾਂਜੀ ਹਾਂ, ਆ ਇਹਨਾਂ ਦਾ ਜਦ ਦੇਊਗੀ ਜੀ ਆਰਾਮ ਨੇ।
ਹਾਂ, ਇਹ ਆ ਜ਼ਿਮੀਂਦਾਰ ਆਇਆ ਨਾ 5-7 ਕਿਲੋ ਤੱਕ ਵੱਧ ਦੱਸਦਾ ਹੀ ਦੱਸਦਾ।
ਹਾਂ, ਤੇ ਦੱਸ ਦੇ ਦੱਸਦਾ। ਹਾਂਜੀ ਹਾਂਜੀ, 25 ਕਿਲੋ ਆਰਾਮ ਨਾਲ ਦੇਊਗੀ ਜੀ, ਆਰਾਮ ਨਾਲ।
ਆਪਾਂ ਕਹਿ ਦਿੰਨੇ ਬਈ ਵਪਾਰੀ ਝੂਠ ਮਾਰਦਾ।
ਹਾਂਜੀ ਹਾਂ, ਹਾਂ
25 24 ਕਹਿ ਦਿੰਨੇ ਆਪਾਂ, ਜ਼ਿਮੀਂਦਾਰ ਝੂਠ ਮਾਰਦੇ ਨਹੀਂਗੇ, ਹਰ ਇੱਕ ਬੰਦਾ ਡੁੰਗਣ ਦੀ ਕਰਦਾ ਬਾਈ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈਗਾ। ਹਾਂਜੀ ਹਾਂ,
ਅੱਛਾ ਬਾਈ, ਤੇ ਇਹਦੇ ਦਿਨ ਹਜੇ ਕਿੰਨੇ ਪਏ ਦੱਸਿਆ ਸੀਗਾ?
ਬਸ ਤਿਆਰ ਹੀ, ਇੱਕ ਦੋ ਦਿਨ ਲਊਗੀ ਜੀ ਬਸ ਮੈਂ।
ਡਾਲਿਆਂ ਦੀ ਆ ਹਨਾ ਜਮਾਂ। ਠੀਕ ਆ ਬਾਈ, ਸੀਲ ਆ, ਠੰਡੀ ਬਹੁਤ ਆ ਹਨਾ ਬਾਈ?
ਹਾਂ, ਬਸ ਸਿਰਾ ਹੀ ਹੈ, ਇਹ ਨਹੀਂ ਪਤਾ ਰਾਤ ਨੂੰ। ਹਾਂਜੀ, ਠੰਡੀ ਬਹੁਤ ਹੈ, ਪਵਾਈ ਹੈ ਬਾਈ।
ਠੰਡੀ ਬਹੁਤ ਆ ਹਨਾ।
ਅੱਲਾ ਅੱਲਾ, ਪੈਰ ਹੀ ਜਮਾਂ ਚਮਕਦੇ ਜਮਾਂ।
ਲੈ ਠੀਕ ਆ ਬਾਈ, ਠੀਕ ਆ।
2 ਮਿੰਟ। ਹਾਂ,
ਮਾਰੀ ਦੋ ਦੋ ਧਾਰਾ ਪਾਸ ਕਰ ਹੀ ਦਈਏ ਫਿਰ, ਜੇ ਮਰਾ ਲੂਗੀ ਨਹੀਂ। ਲੈ ਬਈ ਵੇਖੋ, ਤੁਹਾਨੂੰ ਗੱਭਣ ਹੀ ਪਾਸ ਕਰਾ ਦੇਣੀ, ਜੇ ਕਿਸੇ ਨੇ ਆਨਲਾਈਨ ਲੈਣੀ ਆ ਤਾਂ ਤੁਹਾਨੂੰ ਪਤਾ ਲੱਗ ਜੂ ਮਿੱਤਰੋ।
ਆ ਲਓ ਜੀ, ਇਹ ਜੀਪਾ ਹੀ ਆਉਂਦਾ,
ਬਸ ਠੀਕ ਆ ਬਾਈ, ਦੂਜੇ ਦੇ ਮਾਰਦੇ ਦੋ ਦੋ। ਹਾਂ ਬਸ ਠੀਕ ਆ। ਗੂੰਦ ਦੀ ਆ, ਇਹ ਤਾਂ ਵੈੜ ਸੁਣਦੀ ਨਹੀਂ 5-4 ਦਿਨ ਬਾਈ।
ਇਹ ਗੋਂਦ ਹੀ ਆਉਂਦੀ ਆ ਜੀ, ਗੋਂਦ ਹੀ ਆਉਂਦੀ ਆ ਇਹ ਤਾਂ। ਇਹਨੇ ਆ ਬਣ
ਹਜੇ ਕੋਈ ਬਣ ਕੇ ਸੂਗੀ ਹਜੇ ਕੁਝ।
ਇਹ ਲੇਵਾ ਬਣਨਾ ਇਹਨਾਂ, ਇਹ ਗਾਰੰਟੀ ਆ ਜੀ।
ਕੱਢੀ ਬਾਹਰ ਨੂੰ ਬਾਈ।
ਹਾਂਜੀ ਹਾਂ,
ਨਹੀਂ ਠੀਕ ਆ ਬਾਈ, ਤੋਰ ਤਾਰ ਦੀ ਵੀ ਮਜ਼ਬੂਤ ਆ ਹਨਾ।
ਬਹੁਤ ਸਿਰਾ ਹੀ ਆ ਜੀ, ਪੂਰੀ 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 ਸਿਰਾ ਜੀ।
ਲਿਆ ਬਾਈ ਮੋੜ ਜਾ, ਕਿਉਂਕਿ ਜਿਹੜੀ ਗਾਂ ਪੈਰਾਂ ਤੋਂ ਮਜ਼ਬੂਤ ਆ, ਤੋਰ ਤੋਂ ਪੱਕ ਚੰਗੀ ਆ ਗਾਂ, ਉਹ ਗਾਂ ਦੁੱਧ ਦਿੰਦੀ ਦਿੰਦੀ ਆ ਬਾਈ।
ਹਾਂਜੀ, ਬਹੁਤ ਵਧੀਆ।
ਜਿਹੜੀ ਗਾਂ ਪੈਰ ਦਾ ਤੋਂ ਪੱਕਾ ਬਣਾਉਂਦੀ ਹੈ ਨਾ, ਉਹਦੀ ਤੋਰ ਨਹੀਂ ਬਣਾਉਂਦੀ ਬਾਈ ਕੋਈ, ਉਹਦਾ ਪੱਕੇ ਪੈਰ ਇੱਟਾਂ ਵਰਗੇ ਪੈ ਜਾਵਾਂ।
ਹਾਂ, ਇਹ ਭੋਰਾ ਦੂਜੇ ਸੂਬੇ।
ਹੂੰ
ਹਾਂਜੀ, ਇਹਦਾ ਬਹੁਤ ਦੇਣਾ ਜੀ ਜੀ ਬੂੰਦ।
ਹੂੰ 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 ਸਹੀ ਗੱਲ ਆ ਬਾਈ। ਅੱਛਾ, ਇਹਦਾ ਰੇਟ ਮਾਲਕੋ ਕੀ ਰਹੂਗਾ ਹੁਣ?
ਇਹਦਾ 70,000 ਰੁਪਏ ਮੰਨੇ,
70,000 ਰੁਪਏ ਮਾਨਤਨ ਕਰ ਦਾਂਗੇ ਮੌਕੇ ਤੇ।
ਬਸ ਪੂਰਾ ਪੂਰਾ ਹੀ ਆ, ਸੇਮ ਹੀ ਹੈ ਜੀ ਵੈਸੇ ਤਾਂ।
ਹਾਂ, ਇਹ ਤਾਂ ਗੱਲ ਹੈਗੀ, ਨੇੜੇ ਹੀ ਹੈ ਗੱਲ ਤੇਰੀ ਹਨਾ।
ਹਾਂ, ਵੈਟ ਬਹੁਤ ਚੰਗੀ ਹੈ ਜੀ, ਦੁੱਧ ਨੂੰ ਬਹੁਤ ਚੰਗੀ, 25 ਪਲੱਸ ਦੇਣਾ ਜੀ ਇਹਨੇ।
ਪਰ ਇਹ ਮਿੱਤਰੋ ਪਹਿਲੇ ਰੇਟ ਖਿੱਚ ਕੇ ਕਰਾਇਆ ਬਾਈ ਤੋਂ, ਉਸ ਹਿਸਾਬ ਤੇ ਗੱਲਬਾਤ ਕਰਨੀ ਆ ਤੁਸੀਂ।
ਹਾਂ
ਜੇ ਤੁਸੀਂ ਹੁਣ ਕਹੋ ਵੀ 60 65 ਦੀ ਮਿਲ ਜੂਗੀ, ਉਹ ਭਰਾ ਫੋਨ ਨਾ ਲਾਇਆ ਜੇ, ਕਿਉਂਕਿ ਬਾਈ ਦੀ ਇੰਨੇ ਦੀ ਆਪਦੀ ਵੀ ਨਹੀਂ ਖਰੀਦ ਹੈਗੀ।
ਹਾਂਜੀ ਹਾਂ
ਤੇ ਆਹ ਬਾਈ ਇਹਦੇ ਬਾਰੇ ਦੱਸਿਆ ਜੇ ਬਾਈ।
ਹਾਂਜੀ, ਇਹ ਥੱਲੇ ਬੌਲਾ ਹੀ ਹੈ ਜੀ, 14 15 ਕਿਲੋ, 15 ਕਿਲੋ 16 ਇੱਥੇ ਹੈਗਾ ਜੀ।
ਠੀਕ ਹੈ ਬਾਈ, ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ?
ਹਾਂ, ਇਹਨੂੰ ਛੇਵਾਂ ਸੱਤਵਾਂ ਦਿਨ ਹੈ ਜੀ।
ਸੀਲ ਆਈ ਵੀ ਹੈ ਨਾ ਬਾਈ? ਮਾਰੀ ਧਾਰਾ ਬਾਈ ਦੋ ਦੋ ਪਸਮਾ।
ਹਾਂ, ਪੂਰਾ ਸੀ।
ਵਾਹ, ਧਰਤੀ 'ਚ ਚਵਾਈ ਬਹੁਤ ਬੰਬ ਆ ਨਾ। ਬਸ ਠੀਕ ਆ ਬਾਈ।
ਹਾਂਜੀ।
ਸੀਲ ਬਾਹਲੀਆਂ ਯਾਰ ਹਨਾ?
ਸੀਲ ਦੋਵੇਂ ਬਹੁਤ। ਹਾਂਜੀ ਹਾਂ,
ਹੋਰ ਗੱਲਾਂ ਜਾਂ ਗੱਲਾਂ ਬਾਈ। ਅੱਛਾ, ਇਹਦੇ ਮਗਰ ਵੱਛਾ ਆ ਗਿਆ ਜੀ।
ਇਹਦੇ ਮਗਰ ਵੱਛਾ ਹੀ।
ਠੀਕ ਆ।
ਹਾਂ,
ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ 62,000 ਰੁਪਇਆ ਮੰਗਦੇ ਜੀ।
ਇਹਦਾ 62,000 ਰੁਪਏ। ਜੇ ਕੋਈ ਜੋੜਾ ਲੈਣ ਵਾਲਾ ਭਰਾ ਹੋਇਆ?
ਹਾਂਜੀ ਹਾਂ, ਇਹ 20 ਪਲੱਸ ਦੇਣਾ ਜੀ ਇਹਨੇ ਦੁੱਧ। ਹਾਂ
ਠੀਕ ਆ, ਇਹ ਜੋੜਾ ਲੈਣ ਵਾਲਾ ਭਰਾ ਹੋਇਆ ਕੋਈ, ਮਾਣ ਤਾਣ ਕਰਦਾ ਕਿ ਹੋਰ?
ਹਾਂਜੀ ਹਾਂ, ਦੋ ਜੋੜੇ ਦੇ ਦਾਂਗੇ। ਹਾਂ, ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਬਾਈ, ਤੋਰੇ ਇਹਨੂੰ ਵੀ ਮਦਦ ਕੱਢੋ ਬਾਹਰ।
ਹਾਂਜੀ,
ਇਹ ਵੀ ਦੂਜਾ ਸੂਆ ਹੀ ਸੂਈ ਹੈ ਬਾਈ?
ਇਹ ਹਾਂ ਦੂਜੇ ਸੂਏ ਸੂਈ
ਠੀਕ ਹੈ ਬਾਈ। ਲੈ ਵੀ ਮਿੱਤਰੋ, 20-20 ਕਿਲੋ ਦੁੱਧ ਟੌਰਾਂ ਨਾਲ, ਜਿਹੜੀਆਂ ਬਾਹਰ 20-20 ਤੋਂ ਬਾਹਰ ਵਾਲੀਆਂ, ਤੁਸੀਂ 20 ਦੀ ਐਵਰੇਜ ਵੀ ਮੰਨ ਕੇ ਖਰੀਦ ਲਿਓ, ਤਾਂ ਵੀ ਤੁਹਾਨੂੰ ਮਿੱਤਰੋ 40 ਕਿਲੋ ਵਾਲੀ ਗਾਂ ਲੈਣ ਨਾਲੋਂ ਸਸਤੀਆਂ ਪੈਣਗੀਆਂ ਇਹ, ਕਿਉਂਕਿ ਬਈ ਗਾਂ ਚੰਗੀ ਆ, ਦੁੱਧ ਵਾਲੀ ਗਾਂ, ਲੇਵਾ ਭਾਂਡਾ ਖਰਾ ਕਰਮ ਵਾਲੀ ਨੂੰ, ਮਗਰ ਵੱਛਾ ਇਹਦੇ, ਓਕੇ ਦੀ ਰਿਪੋਰਟ ਆ ਜਮਾਂ, ਪੈਰਾਂ ਪੂਰਾਂ ਤੋਂ ਮਜ਼ਬੂਤ ਆ, ਕਿਉਂਕਿ ਇਹ ਨਹੀਂ ਹੈਗੀਆਂ ਵੀ ਮੰਨ ਲਓ ਤੁਹਾਨੂੰ ਪੱਕਾ ਬਣਾਉਂਦੀਆਂ ਹੋਣਗੀਆਂ। ਨਹੀਂ ਆ ਵੇਖੋ।
ਹੈ ਬਹਿਣਾ ਜੀ ਇਹ। ਹਾਂ,
ਲੈ ਵੀ ਦੀਪ ਸਿੰਘ, ਥਣ ਇੱਕ ਵਾਰੀ ਫੇਰ ਵਿਖਾ ਦੇ, ਪਸਮ ਆਈ ਆ ਗਾਂ ਹੁਣ।
ਆਪਾਂ ਸੁਣਾਉਣਾ ਜੀ ਇਹਨੇ ਤਾਂ ਨਹੀਂ। ਹਾਂ
ਵੱਛਾ ਵੀ ਦਿਖਾ ਦੇ ਜਾਂਦਾ ਯਾਰ, ਵੱਛਾ ਵੇਖਣ ਨੂੰ ਰਹਿ ਜਾਣ ਕਿਤੇ ਤੋਂ। ਆਹ ਵੱਛਾ ਪਹਿਲਵਾਨ ਦਾ ਮਗਰ ਬਾਈ।
ਹਾਂਜੀ ਹਾਂਜੀ।
ਹਾਂ, ਆਹ ਵੇਖੋ। ਠੀਕ ਹੈ ਬਾਈ, ਇਹਦਾ ਰੇਟ ਹੈਗਾ 62,000 ਰੁਪਿਆ, ਉਹਦਾ 70,000 ਰੁਪਿਆ ਡਿਮਾਂਡ ਆ, ਦੋਵਾਂ ਦਾ ਮਾਣ ਤਾਣ ਵਿੱਚੋਂ ਹੋ ਜਾਊਗਾ। ਬਾਈ ਨੰਬਰ ਕਿੰਨਾ ਆ ਗਿਆ ਆਪਣਾ ਜੀ?
99145 37539, 99145 37539।
ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ। ਨੰਬਰ ਬਾਈ ਦਾ ਆਪਾਂ ਸਕਰੀਨ ਦੇ ਉੱਤੇ ਚਲਾ ਦਿਆਂਗੇ। ਪਿੰਡ ਸਨੇਰਾ, ਜ਼ਿਲ੍ਹਾ ਬਾਈ ਉਹਨਾਂ ਨੂੰ ਲੱਗਦਾ ਜਿਹੜਾ ਫਿਰੋਜ਼ਪੁਰ ਹੀ ਆ ਗਿਆ।
ਫਿਰੋਜ਼ਪੁਰ। ਹਾਂਜੀ, ਫਿਰੋਜ਼ਪੁਰ। ਹਾਂ, ਜੀਰੇ ਦੇ ਕੋਲੇ ਪਿੰਡ।
ਫਿਰੋਜ਼ਪੁਰ ਹੀ ਜ਼ਿਲ੍ਹਾ, ਜੀਰੇ ਦੇ ਨਾਲ ਬਿਲਕੁਲ।